ਚਾਬੀ ਦੇ ਦੇਖਣਾ ਫੜਾ ਦੇ ਲਿਆਓ ਥੋੜਾ ਰੇਟ ਸਸਤੇ ਨਾ ਥੋੜਾ ਰੇਟ ਸਸਤੇ ਦੋ ਪੰਜ ਸੌ ਖਾ ਲਓ।
ਲਓ ਜੀ, ਮੇਰੀ ਗਲਤੀ ਤਾਂ ਮੈਂ ਆਪਣੀ ਸਾਈਡ ਤੇ ਗੱਡੀ ਲਈ ਜਾਂਦਾ ਜੀ, ਇਹ ਆਪ ਮੂਹਰੇ ਜਾ ਕੇ ਗੱਡੀ ਉਹ ਕਰੀ ਜੀ, ਮੈਂ ਜਮਾ ਸਲੋ ਨਹੀਂ ਓਵਰਟੇਕ ਜੇ ਮੇਰੀ ਗਲਤੀ ਨਹੀਂ, ਮੈਂ ਤੇ ਗਣਾਗਾ ਕੋਈ ਮਰਜ਼ੀ ਉਹ ਕਰਦੇ ਜੀ, ਇੰਨੇ ਬੰਦੇ
ਓਵਰਟੇਕ ਕਰ ਰਿਹਾ ਮੈਂ ਉਹ ਤੋਂ ਇੱਧਰ ਮਾਲਕ ਨੇ।
ਹੁਣੇ ਹੁਣੇ ਤਿੰਨ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਇਹ ਬੱਸ ਆ ਜਿਹੜੀ ਕਿ ਇੱਥੋਂ ਟੱਚ ਹੋਈ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਬੱਸ ਦਾ ਐਕਸੀਡੈਂਟ ਆ ਜਿਹੜਾ। ਇਹ ਰਾਜਸਥਾਨ ਨੰਬਰ ਦੀ ਜਿਹੜੀ ਕਾਰ ਆ।
ਮੈਂ ਵੀ ਲੇਟ ਹੁੰਦੇ ਹੋਣਗੇ, ਚਲੋ ਇਹਨਾਂ ਨੇ ਵੀ ਸਮੇਂ ਸਿਰ ਪਹੁੰਚਣਾ।
ਤੇ ਰਾਜਸਥਾਨ ਨੰਬਰ ਦੀ ਬਲੀਨੋ ਗੱਡੀ ਆ ਜਿਹੜੀ ਕਿ ਬਠਿੰਡਾ ਡੱਬ ਵਾਲੀ ਵੱਲੋਂ ਬੱਸ ਆ ਰਹੀ ਸੀ, ਉਹਦੇ ਨਾਲ ਇਹ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਆ। ਤਸਵੀਰਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਰਾਮਪੁਰਾ ਫੂਲ ਬਠਿੰਡਾ ਟੂ ਚੰਡੀਗੜ੍ਹ ਮੇਨ ਰੋਡ ਦੇ ਉੱਪਰ। ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਆ। ਤਿੰਨ ਐਕਸੀਡੈਂਟ ਦੱਸੇ ਜਾ ਰਹੇ ਆ, ਹੁਣੇ ਹੁਣੇ ਇੱਥੇ ਤਿੰਨ ਹਾਦਸੇ ਹੋਏ ਆ, ਤਿੰਨ ਹਾਦਸੇ ਹੋਏ ਆ। ਇਸ ਟਾਈਮ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਰਸਡੀਜ਼ ਗੱਡੀ ਜਿਹਦਾ ਕਿ ਐਕਸੀਡੈਂਟ ਹੋਇਆ ਰਾਮਪੁਰਾ ਫੂਲ ਰੋਡ ਤੇ। ਭਾਰੀ ਕੱਟ ਤੁਸੀਂ ਦੇਖ ਸਕਦੇ ਹੋ। ਇਹ ਟਰਾਲੇ ਦੇ ਨਾਲ, ਇਹ ਟਰਾਲਾ ਜਿਹਦੇ ਨਾਲ ਐਕਸੀਡੈਂਟ ਹੋਇਆ।
ਲਾਇਸੈਂਸ ਇਹਦੇ ਕੋਲੇ ਹੈ ਨਹੀਂਗਾ, ਕਹਿੰਦਾ ਮੋਬਾਈਲ 'ਚ ਹੈ। ਮੋਬਾਈਲ 'ਚ ਵੀ ਦੇਖੋ ਲੱਭ ਰਿਹਾ ਹੈਗਾ, ਜੇ ਹੋਵੇ ਤਾਂ।